ਫੜ ਫੜ ਕੇ ਤੇ ਬਹਿ।
ਕੱਲ੍ਹ ਦੀ ਤੇ ਮੈਂ ਕਾਲ ਕਾਲ ਕਰਨ ਡਈ ਆ, ਮੈਂ ਕਿਹਾ ਮੇਰਾ ਪੁੱਤ ਸਰਦਾਰ ਕਿਤੇ ਸੌ ਤੇ ਬਾਹਰ। ਹਾਏ। ਨਹੀਂ, ਅਜੇ ਥੋੜਾ ਚਿਰ।
ਅੱਛਾ, ਕਰਾ ਲਾ, ਕਰਾ ਲਾ ਵੱਡੀਆਂ।
ਮੈਂ ਕਿਹਾ ਸੋਹਣੀ ਲੱਗਦੀ, ਲੋਕੀ ਆਂਹਦੇ ਬਾਹਰ ਵਾਲੀ।
ਚੰਗੇ ਭਵਿੱਖ ਦੀ ਖਾਤਰ ਪੰਜਾਬੀ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਲੈਂਦੇ ਹਨ, ਪਰ ਉੱਥੇ ਕਿਸੇ ਅਣਜਾਣੀ ਘਟਨਾ ਕਾਰਨ ਉਹਨਾਂ ਨੂੰ ਮੌਤ ਆਪਣੀ ਆਗੋਸ਼ ਵਿੱਚ ਲੈ ਕੇ ਪਿਛਲੇ ਬੁਢਾਪੇ ਮਾਂ-ਬਾਪ ਦਾ ਲੱਕ ਹੀ ਤੋੜ ਦਿੰਦੀ ਹੈ। ਐਸੀ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਬਟਾਲਾ ਦੇ ਪਿੰਡ ਤਲਵੰਡੀ ਭਰਤ ਤੋਂ, ਜਿੱਥੋਂ ਦਾ ਰਹਿਣ ਵਾਲਾ 35 ਸਾਲਾ ਨੌਜਵਾਨ ਤਲਵਿੰਦਰ ਸਿੰਘ, ਜੋ ਕਿ 2009 ਵਿੱਚ ਇੰਗਲੈਂਡ ਜਾਂਦਾ ਹੈ ਅਤੇ ਉੱਥੇ ਉਸ ਦੀ ਹਾਰਟ ਅਟੈਕ ਆਉਣ ਨਾਲ ਮੌਤ ਹੋ ਜਾਂਦੀ ਹੈ। 14 ਸਾਲ ਹੋ ਗਏ ਇੰਗਲੈਂਡ ਗਏ ਨੂੰ, ਤਦ ਤੋਂ ਨਹੀਂ ਆਇਆ ਸੀ ਪਿੰਡ। ਬਾਪ ਕਰਦਾ ਸੀ ਬਿਜਲੀ ਵਿਭਾਗ ਵਿੱਚ ਨੌਕਰੀ। ਸਾਰੀ ਜਮ੍ਹਾਂ ਪੂੰਜੀ ਖਰਚ ਕਰ ਦਿੱਤੀ ਬੇਟੇ ਨੂੰ ਵਿਦੇਸ਼ ਭੇਜਣ ਤੇ। 16 ਲੱਖ ਲੱਗਾ ਕੇ ਭੇਜਿਆ ਸੀ ਪੁੱਤਰ ਨੂੰ ਵਿਦੇਸ਼, ਤਾਂ ਜੋ ਘਰ ਦੇ ਹਾਲਾਤ ਸੁਧਾਰ ਸਕੇ। ਪਰ 14 ਸਾਲਾਂ ਬਾਅਦ ਆਪ ਤਾਂ ਨਹੀਂ ਆ ਸਕਿਆ, ਪਰ ਉਸ ਦੀ ਮੌਤ ਦਾ ਸੁਨੇਹਾ ਘਰ ਜ਼ਰੂਰ ਆ ਗਿਆ। ਹੁਣ ਰੋਂਦੇ ਕੁਰਲਾਉਂਦੇ ਪਰਿਵਾਰ ਦੀ ਗੁਹਾਰ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਜਾਵੇ, ਤਾਂ ਕਿ ਉਸ ਦਾ ਚਿਹਰਾ ਆਖਰੀ ਵਾਰ ਵੇਖ ਸਕਣ ਅਤੇ ਉਸ ਦਾ ਅੰਤਿਮ ਸੰਸਕਾਰ ਆਪਣੇ ਰੀਤੀ ਰਿਵਾਜਾਂ ਨਾਲ ਕਰ ਸਕਣ। ਦੇਖੋ ਲਾਈਵ ਤਸਵੀਰਾਂ News Punjab ਤੇ। ਆਓ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਮਾਤਾ ਪਿਤਾ ਨਾਲ ਗੱਲਬਾਤ ਕਰਨੇ ਆ, ਕੀ ਕੁਝ ਕਹਿੰਦੇ ਹਨ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ।
ਮੈਂ 9 ਚ ਭੇਜਿਆ ਸੀ, ਅਖੀਰ ਜੇ 9 ਦੀ। 9 ਦੇ ਅਖੀਰ ਜੇ, 14 ਸਾਲ ਮੇਰੇ ਪੁੱਤ ਨੂੰ ਗਏ ਨੂੰ ਹੋ ਗਏ। ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਘੱਲੇ ਬਾਹਰ, ਵੀ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਘੱਲੂਗਾ, ਪਰ ਕਮਾਈ ਕੀਤੀ ਸਰਕਾਰ ਨੂੰ ਦੇਤੀ ਉੱਧਰ। ਸਰਕਾਰ ਨੂੰ ਉਹਨੇ ਦੇਤੀ। ਆਖਣਾ, "ਮੰਮੀ, ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ, ਹਾਏ ਮੈਂ ਪੇਪਰ ਬਣਾਉਣ ਡਿਆ ਵਾਂ।" ਆਂਦਾ ਸੀ, "ਹੁਣ ਮੈਂ ਆ ਜਾਣਾ ਵਾਂ ਮੰਮੀ, ਇੱਕ ਮਹੀਨਾ ਹੀ ਆ ਸਿਰਫ, ਨਵੇਂ ਸਾਲ 'ਚ ਮੈਂ ਆ ਜਾਣਾ ਵਾਂ, ਮੈਂ ਆਣ ਕੇ ਨਾ ਕੁਛ ਕਰੂੰਗਾ।" ਮੈਂ ਨਾ ਵੇਖਿਆ ਘਰ, ਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾਂ। ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ, ਚੱਲ ਉੱਧਰ ਹੀ ਡਿਆ ਪੂਰੀ ਕਰਨ, ਕਰ ਲਾ। ਤਾਂ ਮੰਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲੂੰਗਾ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਬਣਨਾ ਕੀ ਨਹੀਂ। ਚੰਗਾ ਭਲਾ, ਨਾ ਕੋਈ ਦੁੱਖ ਨਾ ਕੋਈ ਤਕਲੀਫ ਮੇਰੇ ਪੁੱਤ ਨੂੰ ਕੋਈ ਨਹੀਂ। ਮੇਰੇ ਪੁੱਤ ਨੂੰ ਯਕਦਮ ਹੀ ਗੱਲਾਂ ਕਰਦਾ ਕਰਦਾ ਹੀ 9 ਵਜੇ ਮੈਨੂੰ ਫੋਨ ਆਉਂਦਾ ਵਾ, 12 ਵਜੇ ਸੱਸ ਨੂੰ ਆਉਣ ਡਿਆ ਵਾ।
ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਵਾਪਰੀ ਹੈ, ਕੀ ਨਹੀਂ। ਮੇਰੀ ਸਰਕਾਰ ਅਗਾੜੀ ਇਹੋ ਅਪੀਲ ਆ, ਮੈਂ ਤੇ ਘਰ ਧੋਤਾ ਸੀ ਪੁੱਤ ਬਦਲੇ ਵੀ ਚੱਲ ਕੋਈ ਨਹੀਂ, ਮੇਰੇ ਪੁੱਤ ਪੱਕਾ ਹੋਊਗਾ, ਆਪੇ ਆਪਣੇ ਘਰ ਦੀ ਜ਼ਿੰਦਗੀ ਸਵਾਰ ਲਊਗਾ। ਪੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੋੜ ਕੇ ਆਪਣੇ ਪੁੱਤ ਨੂੰ ਬਾਹਰ ਘੱਲਿਆ। ਮੈਂ ਪੋਰੀਆ ਪੋਰੀਆ ਕਰਕੇ ਘੱਲਿਆ, ਮੈਨੂੰ ਨਹੀਂ ਪਤਾ, ਪਰ ਮਾਂ ਨੂੰ ਅਗਾੜੀ ਲਾਉਂਦਾ, ਆਪ ਬਾਅਦ ਚ ਤੁਰਦਾ। ਕਿੱਦਾਂ ਗੱਲਾਂ ਕਰਾਂ? ਮੇਰੀ ਸਰਕਾਰ ਨੂੰ ਇਹੋ ਅਪੀਲ ਆ ਵੀ ਮੇਰਾ ਪੁੱਤ ਨੂੰ ਇੱਕ ਵਾਰ ਲਿਆਂਦਾ ਜਾਵੇ। ਮੈਂ ਤੇ ਨਾ ਵੇਖਿਆ ਘਰ, ਨਾ ਵੇਖਿਆ ਮੈਂ ਬਾਹਰ। ਮੈਂ ਕਮਾਈ ਦੇ ਕਰਕੇ ਨਾ ਮੇਰਾ ਕੋਈ ਪੈਲੀ, ਨਾ ਮੇਰਾ ਕੋਈ ਬੰਨਾ।
ਇਹਦਾ ਕੀ ਨਾਮ ਆ?
ਸਾਡਾ ਬੇਟਾ ਤਲਵਿੰਦਰ ਸਿੰਘ
2009।
2009 ਨੂੰ ਇੰਗਲੈਂਡ ਗਿਆ ਸੀ। ਇੰਗਲੈਂਡ ਗਿਆ ਸੀ, ਪਰ ਉੱਥੇ ਇੰਨੇ ਹਾਲਾਤ ਨਹੀਂ ਸੁਧਾਰ ਸਕਿਆ। ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬਿਜਲੀ ਬੋਰਡ ਦੇ ਵਿੱਚ ਲਾਈਨਮੈਨ ਦੇ ਅਹੁਦੇ ਤੇ ਨੌਕਰੀ ਕੀਤੀ। ਪੈਸਾ ਪੈਸਾ ਇਕੱਠਾ ਕਰਕੇ, ਜੀਪੀ ਫੰਡ ਵੀ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ ਤੇ ਉਹਨੂੰ ਮੈਂ ਇੰਗਲੈਂਡ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ। 14 ਸਾਲ ਪਿੱਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ। 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਕਿ ਉਸ ਨੂੰ ਹਾਰਟ ਅਟੈਕ ਨਾਲ ਮੌਤ ਹੋ ਗਈ ਆ। ਫਿਰ ਮੈਂ ਘਰ ਦੇ ਜੀਆਂ ਨੂੰ ਮੈਂ ਉਠਾਲਿਆ ਵੀ ਤੁਸੀਂ ਫੋਨ ਨਹੀਂ ਚੁੱਕਿਆ, ਜਾਂ ਵੇਖੋ ਫੋਨ ਮੈਨੂੰ ਆਉਣ ਡਿਆ ਵੀ ਉਹਦੀ ਮੌਤ ਹੋ ਚੁੱਕੀ ਹਾਰਟ ਅਟੈਕ ਦੇ ਨਾਲ। ਫਿਰ ਅਸੀਂ ਬਾਹਰ ਨੂੰ ਫੋਨ ਲਾਏ ਤੇ ਫਿਰ ਪਤਾ ਕੀਤਾ ਤੇ ਫਿਰ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਵੀ ਹਾਂ ਠੀਕ, ਉਹਦੀ ਮੌਤ ਹੋ ਗਈ। ਅੱਗ ਲੱਗੀ।
ਘਰ ਦੇ ਹਾਲਾਤ ਹੀ ਨਹੀਂ ਸੁਧਾਰ ਰਹੇ 14
ਨਾ ਜੀ, 14 ਸਾਲਾਂ 'ਚ ਅਸੀਂ ਘਰ ਦੇ ਹਾਲਾਤ ਹੀ ਨਹੀਂ ਸੁਧਾਰ ਸਕੇ, ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤੇ ਸਾਰੀਆਂ ਲਾਤੀ ਉੱਧਰ, ਤੇ ਮੁੜ ਕੇ ਸਾਥੋਂ ਆਪਣਾ ਆਪ ਸੁਧਾਰਿਆ ਹੀ ਨਹੀਂ ਗਿਆ। ਸਾਡੇ ਮਕਾਨ ਵੇਖੋ ਸਾਰੇ ਢੱਠੇ ਆ, ਬਾਲਿਆਂ ਦੇ ਮਕਾਨ ਨੇ ਤੇ ਸਾਰੇ ਢੱਠੇ ਹੋਏ ਆ।
ਕੀ ਅਪੀਲ ਕੀ ਕਰਦੇ?
ਅਸੀਂ ਅਪੀਲ ਕਰਦੇ ਗੌਰਮੈਂਟ ਅਗਾੜੀ ਵੀ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ। ਤੇ ਕੋਈ ਨੇ ਸਰਕਾਰ ਨੇ ਵੀ ਸਾਡੀ ਅਜੇ ਤੱਕ ਮਦਦ ਨਹੀਂ ਕੀਤੀ, ਨਾ ਅੱਜ ਤੱਕ, 3 ਦਿਨ ਹੋ ਗਿਆ, ਅਜੇ ਤੱਕ ਸਾਡੇ ਕੋਲ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋਲ। ਕਿਸੇ ਨੇ ਸਾਡੀ ਸਾਰ ਨਹੀਂ ਲਈ ਇੱਥੇ ਆਣ ਕੇ।
ਠੀਕ।